ਫਿੜੇ ਮੂੰਹ ਇਹੋ ਜਿਹੇ ਸੱਜਣਾ ਦਾ, ਤੇਰੀ ਮਾਰ ਦੇ। ਸਾਡੀ ਅੱਜ ਆਹ ਬੇਇੱਜ਼ਤੀ ਹੋ ਗਈ ਆ।
ਜਿਹੜੀ ਮੰਗਣੀ ਹੋਈ, ਠਾਕਾ ਲੱਗਾ, ਇਹ ਕਿੰਨੀ ਦੇਰ ਹੋ ਗਈ ਸੀ ਤੁਹਾਨੂੰ?
ਮੈਨੂੰ 8 ਮਹੀਨੇ, 8-9 ਮਹੀਨੇ ਹੋ ਗਏ।
ਪਤਾ ਲੱਗਾ ਕਿ ਫੋਨ ਆਇਆ ਸੀ ਤੁਹਾਨੂੰ, ਕੀ ਕਹਿੰਦੇ ਸੀ ਲੜਕੀ ਵਾਲੇ ਪਰਿਵਾਰ ਵਾਲੇ?
ਜੇ ਤੁਹਾਨੂੰ ਬਟ ਪਤਾ ਵਾ ਵੀ ਸਾਡੀ ਬੇਟੀ ਇਹੋ ਜਿਹੀ ਹੈਗੀ ਆ, ਹਨਾ, ਵੀ ਪਹਿਲਾਂ ਹੀ ਸਾਨੂੰ ਦੱਸ ਦਿਓ ਵੀ ਨਹੀਂ, ਉਹਨੇ ਨਹੀਂ ਮੈਰਿਜ ਕਰਾਉਣੀ ਤੁਹਾਡੇ ਬੱਚੇ ਨਾਲ, ਤੇ ਸਾਈਂ ਪਹਿਲਾਂ ਹੀ ਪਛਾਣ ਹਟ ਜਾਈਏ, ਜਵਾਬ ਦੇ ਦਿਓ। ਪੈਰ ਤੇ ਜਵਾਬ ਦਿੱਤਾ, ਇਹਦਾ ਇਨਸਾਫ ਚਾਹੀਦਾ ਸਾਨੂੰ।
ਦਿਨੇ ਸਾਨੂੰ ਉਹਨਾਂ ਨੇ ਫੋਨ ਕੀਤਾ ਵਾ, ਕੁੜੀ ਚਲ ਗਈ ਹੈਗੀ ਹੈ ਅਤੇ ਤੁਸੀਂ 2-3 ਦਿਨ ਰੁਕ ਜਾਓ ਅਤੇ ਕੰਮ ਆਪਣਾ ਰੋਕ ਲਓ, ਰਿਸ਼ਤੇਦਾਰਾਂ ਮਤਲਬ ਰੋਕ ਲਓ ਅਤੇ ਨਾ ਬੁਲਾਓ।
ਚਾਵਾਂ ਦੇ ਨਾਲ ਵੇਖ 2 ਮਹੀਨੇ ਮਹਿੰਦੀਆਂ ਲਾਈਆਂ, ਕਿਤੇ ਨੌਵਾਂ ਮੇਰੀਆਂ ਨੇ ਵੰਨ ਸੋਨੇ ਸੂਟ ਬਣਾਏ, ਕਿਤੇ ਭਰਜਾਈ ਨੇ ਚਾਰ ਪੰਜ ਸੂਟ ਬਣਾਏ। ਸਾਡੀ ਅੱਜ ਆਹ ਬੇਇੱਜ਼ਤੀ ਹੋ ਗਈ ਆ। ਫਿੜੇ ਮੂੰਹ ਇਹੋ ਜਿਹੇ ਸੱਜਣਾ ਦਾ, ਇਹੋ ਜਿਹੇ ਸੱਜਣ ਨੂੰ ਤਾਂ ਗੋਲੀ ਮਾਰ ਦਿਓ ਮੇਰੇ ਸਾਹਮਣੇ।
ਵਿਚੋਲਿਆਂ ਨੇ ਸੱਚ ਨਹੀਂ ਦੱਸਿਆ ਸਾਨੂੰ, ਕਿੰਨਾ ਸਾਨੂੰ ਝੂਠ ਬੋਲਿਆ।
ਤੇ ਸੁਣ ਕੇ ਭਾਜੀ ਇੰਨਾ ਦੁੱਖ ਲੱਗਾ ਵੀ ਕੀ ਕਹਿਣ ਦੀ ਗੱਲ ਆ ਵੀ ਇਹ ਕੀ ਬਣਿਆ ਵਾ। ਸਾਡੇ ਘਰ ਵੇਖੋ ਰਿਸ਼ਤੇਦਾਰ ਆਏ ਆ, ਕਿੰਨਾ ਭੈਣ ਭਰਾ ਆਏ ਆ, ਚਾਚੀਆਂ, ਤਾਈਆਂ, ਮਾਮੀਆਂ, ਮਾਸੀਆਂ ਸਭ ਇਕੱਠੀਆਂ ਹੋਈਆਂ ਵਾ। ਤੇ ਵੇਖ ਕੇ ਇੱਕ ਜਾਂ ਖੁਸ਼ੀਆਂ 'ਚ ਭੰਗੜੇ ਪਾਉਣੇ ਸੀ, ਜਾਂ ਕਈ ਕੁਛ ਕਰਨਾ ਸੀ, ਤੇ ਜਿਹੜਾ ਹੁਣ ਦੁੱਖ ਦੀ ਘੜੀ ਦੇ ਵਿੱਚ ਬੈਠੇ ਆ।
ਉਹਦਾ ਬਹੁਤ ਗਮ ਲੱਗਾ, ਅਟੈਕ ਵੀ ਹੋਇਆ ਤੁਹਾਨੂੰ। ਕਿੰਨਾ ਖਰਚ ਕੀਤਾ ਤੁਸੀਂ ਵੇਖੋ, ਕਿੰਨਾ ਖਰਚ ਕੀਤਾ।
ਕਿ ਲੜਕਾ ਜਿਹੜਾ ਬਰਾਤ ਲੈ ਕੇ ਨਹੀਂ ਪਹੁੰਚਿਆ ਜਾਂ ਲੜਕਾ ਭੱਜ ਗਿਆ, ਲੇਕਿਨ ਅੱਜ ਪਹਿਲੀ ਗੱਲ ਸੁਣੀ ਹੈ ਕਿ ਲੜਕੀ ਭੱਜ ਗਈ ਘਰੋਂ। ਕਿੰਨੀ ਕੀ ਪਰਿਵਾਰ 'ਚ ਵੀ ਬੇਇੱਜ਼ਤੀ, ਉੱਧਰ ਵੀ ਬੇਇੱਜ਼ਤੀ ਹੈ ਤੇ ਇੱਧਰ ਪਰਿਵਾਰ 'ਚ ਵੀ ਬੇਇੱਜ਼ਤੀ ਹੋਈ ਹੈ। ਕਿੰਨਾ ਕੁ ਇਨਸਾਫ ਮੰਗਦੇ? ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ RPD24 channel ਦੇ ਨਾਲ। ਤਸਵੀਰਾਂ ਦਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਪਿੰਡ ਖਾਪਰਖੇੜੀ ਦੀਆਂ, ਜਿੱਥੇ ਕਿ ਇੱਕ ਪਰਿਵਾਰ ਵੱਲੋਂ ਆਪਣੇ ਮੁੰਡੇ ਦਾ ਜਿਹੜੀ ਮੰਗਣੀ ਕੀਤੀ ਸੀ ਤੇ ਅੱਜ ਸ਼ਗਨ ਲੈ ਕੇ ਲੜਕੀ ਵੱਲੋਂ ਆਉਣਾ ਸੀ, ਲੇਕਿਨ ਜਦੋਂ ਸਵੇਰੇ ਖਬਰ ਮਿਲਦੀ ਹੈ, ਫੋਨ ਆਉਂਦਾ ਤਾਂ ਕਹਿੰਦੇ ਨੇ ਕਿ ਲੜਕੀ ਜਿਹੜੀ ਘਰੋਂ ਭੱਜ ਚੁੱਕੀ ਹੈ। ਤਸਵੀਰਾਂ ਪਹਿਲਾਂ ਤੁਹਾਡੇ ਨਾਲ ਸਾਂਝੇ ਕਰਾਂਗੇ ਅੰਮ੍ਰਿਤਸਰ ਪਿੰਡ ਖਾਪਰਖੇੜੀ ਦੀਆਂ, ਜਿੱਥੇ ਕਿ ਪਰਿਵਾਰ ਵੱਲੋਂ ਬਹੁਤ ਹੀ ਰੀਤੀ ਰਿਵਾਜਾਂ ਦੇ ਨਾਲ ਅੱਜ ਵਿਆਹ ਦੀਆਂ ਤਿਆਰੀਆਂ ਕੀਤੀਆਂ ਗਈਆਂ ਸੀ। ਅੱਜ ਲੜਕੀ ਵੱਲੋਂ ਸ਼ਗਨ ਲੈ ਕੇ ਆਉਣਾ ਸੀ। ਕਈ ਖਬਰਾਂ ਆਪਾਂ ਦਿਖਾਈਆਂ ਸੀ ਕਿ ਲੜਕਾ ਜਿਹੜਾ ਬਰਾਤ ਲੈ ਕੇ ਨਹੀਂ ਪਹੁੰਚਿਆ ਜਾਂ ਲੜਕਾ ਭੱਜ ਗਿਆ, ਲੇਕਿਨ ਅੱਜ ਤਸਵੀਰ ਤੁਹਾਡੇ ਨਾਲ ਵੱਖਰੀ ਪੇਸ਼ ਦਿਖਾਵਾਂਗੇ ਕਿ ਜਿਹੜੀ ਲੜਕੀ ਜਿਹੜੀ ਆ, ਸਵੇਰ ਤੋਂ ਹੀ ਜਿਹੜਾ ਫੋਨ ਆਇਆ ਸੀ ਉਹਨਾਂ ਨੂੰ ਕਿ ਲੜਕੀ ਜਿਹੜੀ ਘਰੋਂ ਭੱਜ ਚੁੱਕੀ ਆ। ਦੇਖ ਸਕਦੇ ਕਿ ਪਰਿਵਾਰ ਦੇ ਵਿੱਚ ਗਮ ਦਾ ਮਾਹੌਲ ਦੇਖਣ ਨੂੰ ਮਿਲਿਆ, ਕਿਉਂਕਿ ਇੰਨੀਆਂ ਖੁਸ਼ੀਆਂ ਤੇ ਚਾਵਾਂ ਦੇ ਨਾਲ ਲੜਕੇ ਦਾ ਵਿਆਹ ਰੱਖਿਆ ਸੀ, ਲੇਕਿਨ ਜਦੋਂ ਇਦਾਂ ਦੀ ਗੱਲ ਸਾਹਮਣੇ ਆਈ ਤਾਂ ਰਿਸ਼ਤੇਦਾਰ ਵੀ ਵੱਧ ਤੋਂ ਵੱਧ ਜਿਹੜੇ ਇੱਥੇ ਪਹੁੰਚੇ ਸੀ, ਜਿਨ੍ਹਾਂ ਨੂੰ ਨਹੀਂ ਪਤਾ ਸੀ, ਜਦੋਂ ਇੱਥੇ ਪਹੁੰਚੇ ਤਾਂ ਉਹਨਾਂ ਨੂੰ ਇਹ ਪਤਾ ਲੱਗਾ ਕਿ ਲੜਕੀ ਜਿਹੜੀ ਭੱਜ ਚੁੱਕੀ ਹੈ। ਦੇਖ ਸਕਦੇ ਵੀ ਅੱਜ ਪਰਿਵਾਰ ਵਾਲੇ ਸਾਡੇ ਨਾਲ ਮੌਜੂਦ ਹੈ। ਲੜਕਾ ਹਰਪ੍ਰੀਤ ਸਿੰਘ ਹੈ, ਜਿਹਦਾ ਅੱਜ ਵਿਆਹ ਸੀ। ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਜੀ?
ਮੇਰਾ ਨਾਂ ਹਰਪ੍ਰੀਤ ਸਿੰਘ ਜੀ। ਮੇਰੇ ਨਾਲ ਬਹੁਤ ਮਾੜੀ ਗੱਲ ਹੋਈ ਹੈ। ਹਾਂਜੀ, ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ। ਜਿਹੜਾ ਮੇਰਾ ਖਰਚਾ ਲੱਗਾ ਉਹ ਮਿਲਣਾ ਚਾਹੀਦਾ ਮੈਨੂੰ।
ਹਾਂਜੀ।
ਮੈਨੂੰ ਇਹ ਦੱਸੋ ਵੀ ਤੁਹਾਡੇ ਜਿਹੜੀ ਮੰਗਣੀ ਹੋਈ, ਠਾਕਾ ਲੱਗਾ, ਇਹ ਕਿੰਨੀ ਦੇਰ ਹੋ ਗਈ ਸੀ ਤੁਹਾਨੂੰ?
ਮੈਨੂੰ 8 ਮਹੀਨੇ, 8-9 ਮਹੀਨੇ ਹੋ ਗਏ।
ਅੱਛਾ।
ਹਾਂਜੀ।
ਤੇ ਕਿਹੜੀ ਜਗ੍ਹਾ ਤੇ ਤੁਹਾਡੀ ਮੰਗਣੀ ਹੋਈ ਸੀ? ਲੜਕੀ ਦਾ ਕੀ ਨਾਮ ਸੀ?
ਲੜਕੇ ਦਾ ਨਾਮ ਕਿਰਨਦੀਪ ਕੌਰ ਸੀ, ਡਰੰਮ ਵਾਲੀ ਗਲੀ ਵੱਜਦੀ, ਨਿਊ ਅੰਮ੍ਰਿਤਸਰ। ਹਾਂਜੀ, ਉੱਥੋਂ ਦੇ।
ਤੇ ਜੇ ਮੈਂ ਅੱਜ ਤਿਆਰੀ ਦੀ ਗੱਲ ਕਰਾਂ, ਕਿੰਨੀ ਦੇਰ ਤੋਂ ਤੁਸੀਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਸੀ ਵਿਆਹ ਦੀਆਂ ਤੇ ਕਿੰਨਾ ਕੁ ਤੁਹਾਡਾ ਖਰਚਾ ਹੋ ਗਿਆ ਸੀ ਜਿਹੜੇ ਰਿਸ਼ਤੇਦਾਰਾਂ ਨੂੰ ਬੁਲਾਇਆ ਸੀ ਜਾਂ ਕਾਰਡ ਵੰਡੇ ਗਏ ਸੀ?
ਭਾਜੀ, ਖਰਚਾ ਤਾਂ ਬਹੁਤ ਹੋ ਗਿਆ ਜੀ। ਰਿਸ਼ਤੇਦਾਰ ਵੀ ਸਾਰੇ ਆਏ ਆ, ਸਾਰੇ ਬੁਲਾਇਆ। 3-4 ਦਿਨ ਹੋ ਗਏ ਤਿਆਰੀਆਂ ਕਰਦੇ, ਦਿਨ ਰਾਤ ਇੱਕ ਕਰਕੇ ਅਸੀਂ ਤਿਆਰੀ ਕੀਤੀ ਜੀ। ਹਾਂਜੀ।
ਤੇ ਪਹਿਲਾਂ ਮੈਨੂੰ ਦੱਸੋ ਤੁਹਾਡਾ ਕਾਰੋਬਾਰ ਕੀ ਸੀ, ਪਰਿਵਾਰ ਦੇ ਵਿੱਚ ਵਿੱਚ ਕੌਣ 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 ਰਹਿੰਦਾ ਤੁਹਾਡੇ?
ਮੇਰੇ ਪਰਿਵਾਰ 'ਚ ਮੇਰੇ ਮੰਮੀ ਡੈਡੀ ਹੈਗੇ ਆ, ਬ੍ਰਦਰ ਆ, ਭਾਬੀ ਆ। ਹਾਂਜੀ।
ਤੇ ਅੱਜ ਪਰਿਵਾਰ 'ਚ ਜਦੋਂ ਪਤਾ ਲੱਗਾ ਕਿ ਫੋਨ ਆਇਆ ਸੀ ਤੁਹਾਨੂੰ, ਕੀ ਕਹਿੰਦੇ ਸੀ ਲੜਕੀ ਵਾਲੇ ਪਰਿਵਾਰ ਵਾਲੇ?
ਉਹ ਇਹ ਕਹਿੰਦੇ ਕੁੜੀ ਮਤਲਬ ਰਾਤ ਦੇ ਗਏ ਆ ਅਤੇ ਦਿਨੇ ਸਾਨੂੰ ਉਹਨਾਂ ਨੇ ਫੋਨ ਕੀਤਾ ਵਾ, ਕੁੜੀ ਚਲ ਗਈ ਹੈਗੀ ਆ ਅਤੇ ਤੁਸੀਂ 2-3 ਦਿਨ ਰੁਕ ਜਾਓ ਅਤੇ ਕੰਮ ਆਪਣਾ ਰੋਕ ਲਓ, ਰਿਸ਼ਤੇਦਾਰਾਂ ਮਤਲਬ ਰੋਕ ਲਓ ਅਤੇ ਨਾ ਬੁਲਾਓ ਹਾਲੇ।
ਜਦੋਂ ਤੁਹਾਡਾ ਠਾਕਾ ਲੱਗਾ ਸੀ ਉਦੋਂ ਲੜਕੀ ਤੁਹਾਡੇ ਨਾਲ ਗੱਲਬਾਤ ਕਰਦੀ ਸੀ ਜਾਂ ਉਹਨਾਂ ਦੇ ਮਦਰ ਗੱਲਬਾਤ ਕਰਦੇ ਸੀ ਜਾਂ ਹੋਰ ਪਰਿਵਾਰ ਦੇ ਵਿੱਚ ਕੋਈ ਤੁਹਾਡੇ ਨਾਲ ਰਾਬਤਾ ਕਾਇਮ ਕਰਦੇ ਸੀ? ਜਿਹੜੀ ਗੱਲਬਾਤ ਹੁੰਦੀ ਬਿਲਕੁਲ ਵਧੀਆ ਹੁੰਦੀ ਸੀ ਜਾਂ ਉਦੋਂ ਕੋਈ ਗੱਲਬਾਤ ਸਾਹਮਣੇ ਆਈ ਸੀ ਤੁਹਾਡੇ?
ਨਹੀਂ, ਉਦੋਂ ਗੱਲਬਾਤ ਉਹਨਾਂ ਨੇ ਵਧੀਆ ਕੀਤੀ ਹੈ। ਹਾਂਜੀ, ਗੱਲਬਾਤ ਵਧੀਆ ਕਰਦੇ ਰਹੇ ਆ। ਹਾਂਜੀ।
ਕਦੇ ਲੜਕੀ ਨੇ ਦੱਸਿਆ ਨਹੀਂ ਗੱਲਬਾਤ ਦੌਰਾਨ ਜਾਂ ਕੋਈ ਤੁਹਾਨੂੰ ਸ਼ੱਕ ਹੋਵੇ ਵੀ ਲੜਕੀ ਇਸ ਤਰ੍ਹਾਂ ਬਾਹਰ ਕਿਤੇ ਗੱਲਬਾਤ ਹੋਈ?
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਉਹਨਾਂ ਨੇ ਦੱਸੀ। ਹਾਂਜੀ, ਇਹ ਇੱਕ ਦਿਨ ਹੋ ਗਿਆ, ਕੱਲ੍ਹ ਰਾਤ ਉਹਨਾਂ ਨੇ ਦੱਸਿਆ, ਮੁੰਡੇ ਦਾ ਮੈਨੂੰ ਫੋਨ ਆਇਆ, ਉਹ ਮੁੰਡੇ ਦਾ ਕਹਿੰਦਾ ਤੂੰ ਇਹਦਾ ਖਹਿੜਾ ਛੱਡ ਦੇ, ਇਹ ਨਹੀਂ ਤਾਂ ਕੰਮ ਬਹੁਤ ਖਰਾਬ ਹੋਣਾ ਵਾ। ਹਾਂਜੀ, ਯੂਪੀ ਤੋਂ ਮੁੰਡਾ ਬੋਲਦਾ, ਨੰਬਰ ਵੀ ਤੁਹਾਨੂੰ ਦੇ ਦਾਂਗਾ ਉਹਨਾਂ ਦਾ। ਹਾਂਜੀ।
ਉਸ ਤੋਂ ਬਾਅਦ ਤੁਸੀਂ ਪੁਲਿਸ ਨੂੰ ਦੱਸਿਆ ਜਾਂ ਉਹਦੇ ਪਰਿਵਾਰਾਂ ਨਾਲ ਗੱਲ ਕੀਤੀ ਵੀ ਇੱਦਾਂ ਲੜਕੇ ਦਾ ਮੈਨੂੰ ਫੋਨ ਆਇਆ ਸੀ, ਇੱਦਾਂ ਮੈਨੂੰ ਧਮਕੀਆਂ ਦਿੰਦਾ ਸੀ ਕਿ ਲੜਕੀ ਤੋਂ ਪਿਛਾਂਹ ਹੋ ਜਾ, ਨਹੀਂ ਤਾਂ ਤੁਹਾਡਾ ਜਿਹੜੀ ਜਾਨ ਨੂੰ ਮਾਰ ਦਾਂਗੇ ਜਾਂ ਤੁਹਾਡੇ ਨੁਕਸਾਨ ਪਹੁੰਚਾ ਦਾਂਗੇ?
ਹਾਂਜੀ, ਉਹਨਾਂ ਨੇ ਇਹ ਦੱਸਿਆ, ਉਹਨਾਂ ਮੰਮਾ ਨੇ ਦੱਸਿਆ, ਮੈਂ ਜਿਹਨਾਂ ਲੜਕੇ ਦਾ ਫੋਨ ਆਇਆ ਸੀ, ਉਹਨਾਂ ਨੇ ਮਾਤਾ ਨੂੰ ਦੱਸਿਆ, ਭਰਾ ਨੂੰ ਵੀ ਦੱਸਿਆ ਉਹਨਾਂ ਦੇ, ਅਤੇ ਮਤਲਬ ਜਾਨ ਤੋਂ ਮਾਰ ਦਾਂਗੇ ਇੱਦਾਂ ਕਹਿਣ ਦਿਆ ਸੀ ਅਤੇ ਡਰਾਵੇ ਦਿੰਦਾ ਸੀ। ਹਾਂਜੀ, ਅਤੇ ਥਾਣੇ ਦਰਖਾਸਤ ਵੀ ਦਿੱਤੀ ਆਪਾਂ।
ਕੀ ਲੱਗਦਾ ਕਿ ਅੱਜ ਜੇ ਲੜਕੀ ਵਾਲੇ ਸ਼ਗਨ ਲੈ ਕੇ ਆਉਂਦੇ ਤੇ ਕਿੰਨਾ ਚਾਅ ਹੋਣਾ ਸੀ, ਕਿੰਨੀਆਂ ਖੁਸ਼ੀਆਂ ਹੋਣੀਆਂ ਸੀ, ਡੀਜੇ ਲੱਗੇ ਹੋਣੇ ਸੀ, ਭੰਗੜੇ ਪੈਂਦੇ ਹੋਣੇ ਸੀ। ਅੱਜ ਜਦੋਂ ਗੱਲ ਸੁਣੀ ਤਾਂ ਕੀ ਮਨ ਦੇ ਵਿੱਚ ਠੇਸ ਪਹੁੰਚੀ ਤੁਹਾਡੇ?
ਬਹੁਤ ਦਿਲ ਟੁੱਟਾ ਜੀ, ਬਹੁਤ ਪਰੇਸ਼ਾਨ ਹੋਣ ਦੇ ਜੀ। ਹਾਂਜੀ, ਬਹੁਤ ਖੁਸ਼ੀ ਹੋਣੀ ਸੀ ਅਤੇ ਹਾਂਜੀ।
ਤੇ ਕੀ ਕੀ ਤਿਆਰੀਆਂ ਕੀਤੀਆਂ ਗਈਆਂ ਸੀ? ਅਸੀਂ ਦੇਖਿਆ ਕਿ ਟੈਂਟ ਵੀ ਲੱਗਾ ਹੋਇਆ ਪਿਆ, ਹਲਵਾਈ ਵੀ ਲਾਏ ਸੀ, ਕੌਫੀ ਵਾਲੇ ਵੀ ਆਏ ਸੀ, ਤੁਸੀਂ ਸਮਾਨ ਵੀ ਬਣਾਇਆ ਸੀ। ਕੀ ਕੀ ਸਮਾਨ ਬਣਾਇਆ ਸੀ ਲੜਕੀ ਦਾ?
ਸਾਰਾ ਕੁਝ ਭਾਜੀ ਬਣਾਇਆ, ਲੀੜਾ ਕੱਪੜਾ ਸਾਰਾ ਬਣਾਇਆ, ਮੈਂ ਆਪਣਾ ਵੀ ਬਣਾਇਆ, ਉਹਨਾਂ ਦਾ ਵੀ ਬਣਾਇਆ ਸੀ, ਸਾਰਾ ਤਿਆਰੀਆਂ ਪੂਰੀਆਂ ਫੁੱਲ ਸੀ। ਹਾਂਜੀ।
ਜਦੋਂ ਠਾਕਾ ਲਾਇਆ ਸੀ, ਕਿਹੜਾ ਕਿਹੜਾ ਸਮਾਨ ਤੁਸੀਂ ਲੜਕੀ ਨੂੰ ਦਿੱਤਾ ਸੀ? ਕੀ ਕੀ ਪਾਇਆ ਸੀ? ਸੋਨਾ ਪਾਇਆ ਜਾਂ ਚਾਂਦੀ ਜਾਂ ਹੋਰ ਕੋਈ ਜੇਵਰਾਤ ਦਿੱਤੇ ਹੋਣ?
ਹਾਂਜੀ, ਟੋਪਸ ਦਿੱਤੇ ਸੋਨੇ ਦੇ, ਇਹ ਝਾਂਜਰ ਸੰਗੁਲਤਰਾਂ ਸੀ। ਹਾਂਜੀ।
ਟੋਪਸ ਸੋਨੇ ਦੇ, ਸੰਗੁਲਤਾਂ ਸੀ ਅਤੇ ਸੂਟ ਸਾਟ ਦਿੱਤੇ ਸੀ ਉਹਨਾਂ। ਹਾਂਜੀ।
ਰਿਸ਼ਤੇਦਾਰਾਂ ਨੂੰ ਪਹਿਲੇ ਪਤਾ ਲੱਗ ਗਿਆ ਤੁਹਾਡੇ ਕਿ ਜਾਂ ਜਦੋਂ ਘਰੇ ਪਹੁੰਚੇ ਸੀ ਉਸ ਤੋਂ ਬਾਅਦ ਰਿਸ਼ਤੇਦਾਰਾਂ ਨੂੰ ਪਤਾ ਲੱਗਾ ਵੀ ਆਹ ਹਰਕਤ ਹੋ ਗਈ ਹੈ?
ਇਹ ਪਹੁੰਚਣ ਤੋਂ ਪਤਾ ਲੱਗਾ। ਹਾਂਜੀ, ਇੱਥੇ ਆਣ ਕੇ ਫੋਨ 'ਤੇ ਨਹੀਂ ਦੱਸਿਆ, ਇੱਥੇ ਆਣ ਕੇ ਇਹਨਾਂ ਪਤਾ ਲੱਗਾ ਉਹਨਾਂ ਨੂੰ। ਹਾਂਜੀ।
ਤੇ ਉਸ ਤੋਂ ਬਾਅਦ ਤੁਸੀਂ ਥਾਣੇ ਗਏ ਸੀ, ਥਾਣੇ ਕੰਪਲੇਂਟ ਦਿੱਤੀ, ਕੀ ਕਾਰਵਾਈ ਭਰੋਸਾ ਦਿੱਤਾ ਤੁਹਾਨੂੰ ਪੁਲਿਸ ਵਾਲਿਆਂ ਨੇ?
ਉਹਨਾਂ ਨੇ ਕਹਿੰਦੇ ਕਾਰਵਾਈ ਕਰਾਂਗੇ, ਨਾਂ ਨੂੰ ਲਿਖਾਏ ਉਹਨਾਂ ਦੇ, ਨੰਬਰ ਲਿਖਾਏ ਹੈਗੇ ਆ, ਦਰਖਾਸਤ ਦੇ ਕੇ ਆਏ ਘਰਿੰਡੇ ਥਾਣੇ। ਹਾਂਜੀ, ਉਹਨਾਂ ਨੂੰ ਬੁਲਾਇਆ ਵਾ, ਉਹ ਹਲੇ ਆਉਣ ਨਹੀਂ ਦੇ। ਹਲੇ ਦੋ ਤਿੰਨ ਕੀਤਾ ਫੋਨ, ਇੱਕੋ ਗੱਲ ਕਰੀ ਜਾਂਦੇ, ਅਸੀਂ ਰਿਪੋਰਟ ਦੇ ਆਉਂਦੇ, ਰਿਪੋਰਟ ਦੇ ਆਉਂਦੇ, ਸਵੇਰ ਦੀ ਰਿਪੋਰਟ ਹੀ ਦੇਈ ਜਾਂਦੇ ਹੋ, ਇੱਥੇ ਇੱਕ ਵਾਰੀ ਨਹੀਂ ਆਏ ਉਹ।
ਤੇ ਤੁਹਾਡੀ ਪਰਿਵਾਰ ਦੇ, ਲੜਕੀ ਦੇ ਪਰਿਵਾਰ ਨਾਲ ਗੱਲਬਾਤ ਹੋਈ ਹੈ, ਕੋਈ ਗੱਲ ਤੁਸੀਂ ਸਾਂਝੀ ਕੀਤੀ ਹੋਵੇ?
ਨਹੀਂ, ਹੁਣ ਤਾਂ ਫੋਨ ਨਹੀਂ ਚੁੱਕਣ ਦੇ, ਫੋਨ 'ਤੇ ਕਰਨੇ ਫਿਰ ਹਾਲੇ ਤੱਕ ਨਹੀਂ ਚੁੱਕਣ ਦੇ। ਹਾਂਜੀ, ਫੋਨ ਨਹੀਂ ਚੱਕਦੇ ਹੈਗੇ ਉਹ। ਹਾਂਜੀ।
ਬਿਲਕੁਲ ਜੀ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਹਲਕਾ ਅਟਾਰੀ ਦੇ ਪਿੰਡ ਖਾਪਰਖੇੜੀ ਦੀਆਂ ਨੇ, ਜਿੱਥੇ ਕਿ ਅੱਜ ਲੜਕੇ ਦਾ ਸ਼ਗਨ ਲੱਗਣਾ ਸੀ, ਲੜਕੀ ਵੱਲੋਂ ਸ਼ਗਨ ਲੈ ਕੇ ਇਹਨਾਂ ਦੇ ਘਰ ਪਹੁੰਚਣਾ ਸੀ, ਲੇਕਿਨ ਜਦੋਂ ਸਵੇਰੇ ਫੋਨ ਆਉਂਦਾ ਸੀ ਕਿ ਲੜਕੀ ਵਾਲਿਆਂ ਦਾ ਕਿ ਜਿਹੜੀ ਲੜਕੀ ਆ ਘਰੋਂ ਭੱਜ ਗਈ ਹੈ, ਉਸ ਤੋਂ ਬਾਅਦ ਪਰਿਵਾਰ ਦੇ ਵਿੱਚ ਹਫੜਾ ਦਫੜੀ ਮੱਚ ਜਾਂਦੀ ਹੈ, ਕਿਉਂਕਿ ਇੰਨੀਆਂ ਤਿਆਰੀਆਂ ਕੀਤੀਆਂ ਹੋਈਆਂ ਨੇ, ਰਿਸ਼ਤੇਦਾਰ ਦੂਰ ਦਰਾਟੇ ਤੋਂ ਆਏ ਹੋਏ ਨੇ, ਬੜੀਆਂ ਖੁਸ਼ੀਆਂ ਤੇ ਚਾਵਾਂ ਦੇ ਨਾਲ ਆਪਣੇ ਮੁੰਡੇ ਦਾ ਵਿਆਹ ਰੱਖਿਆ ਸੀ, ਲੇਕਿਨ ਜਦੋਂ ਇਹੋ ਜਿਹੀ ਖਬਰ ਸਾਹਮਣੇ ਆਈ ਤਾਂ ਪਰਿਵਾਰ ਤੇ ਜਿਹੜਾ ਮਨ ਦੁਖੀ ਹੋਇਆ ਇਹ ਤੇ ਉੱਤੇ ਰਿਸ਼ਤੇਦਾਰਾਂ ਤੇ ਉਹਨਾਂ ਨੇ ਕਿਹਾ ਕਿ ਸਾਡੇ ਪਿੰਡ ਦੇ ਵਿੱਚ ਬਦਨਾਮੀ ਵੱਧ ਜ਼ਿਆਦਾ ਹੋਈ ਆ ਤੇ ਲੜਕੀ ਵਾਲਿਆਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਸਾਡੇ ਨਾਲ, ਹਾਂਜੀ ਭੈਣ ਜੀ, ਕੀ ਨਾਮ ਜੀ ਤੁਹਾਡਾ?
ਮਨਪ੍ਰੀਤ ਕੌਰ।
ਮਨ ਜੀ, ਕੀ ਤੁਹਾਡੇ ਲੱਗਦੇ ਸੀ, ਕਿੰਨੀ ਦੇਰ ਤੋਂ ਤਿਆਰੀਆਂ ਤੁਹਾਡੇ ਵਿਆਹ ਦੀ ਚੱਲਦੀ?
ਹੋ ਗਏ 20-25 ਦਿਨ ਹੋ ਗਏ, ਮਹੀਨਾ ਹੀ ਹੋ ਚੱਲਿਆ ਤਿਆਰੀਆਂ ਚੱਲਦਿਆਂ ਨੂੰ। ਹਾਂਜੀ, ਕਾਫੀ ਟਾਈਮ ਹੋ ਗਿਆ।
ਤੇ ਕੀ ਗੱਲਬਾਤ ਹੋਈ ਅੱਜ ਪਰਿਵਾਰ ਨੂੰ ਤੁਹਾਡੇ ਨਾਲ?
ਇਹੀ ਹੋਈ ਆ, ਪੈਰ ਤੇ ਜਵਾਬ ਦੇ ਗਏ ਸਾਨੂੰ। ਉਹ ਵੀ ਵਿਚੋਲਿਆਂ ਨੂੰ ਫੋਨ ਆਇਆ ਸੀ, ਇਹਨਾਂ ਨੂੰ ਫੋਨ ਕੀਤਾ ਸੀ, ਕਹਿੰਦੇ ਵੀ ਕੁੜੀ ਭੱਜ ਗਈ ਰਾਤ ਦੀ 9 ਵਜੇ ਦੀ ਤੇ ਅਸੀਂ ਨਹੀਂ ਅਰੇਂਜਮੈਂਟ ਨਹੀਂ ਕਰ ਸਕਦੇ। ਹਾਂਜੀ।
ਤੇ ਅੱਜ ਗੱਲ ਕਰਾਂ ਵਿਆਹ ਦੀ ਤਾਂ ਕਿੰਨੀਆਂ ਕੁ ਤਿਆਰੀਆਂ ਤੁਸੀਂ ਕਿੰਨੇ ਦਿਨਾਂ ਤੋਂ ਸਟਾਰਟ ਕਰ ਦਿੱਤੀਆਂ ਸੀ? ਜੋ ਠਾਕਾ ਲੱਗਿਆ ਸੀ ਉਦੋਂ ਲੜਕੀ ਨੂੰ ਕੀ ਕੀ ਗਹਿਣਾ ਗੱਟਾ ਪਾਇਆ ਸੀ?
ਟੋਪਸ ਪਾਏ ਸੀ ਸੋਨੇ ਦੇ, ਨਾਲ ਸਕੁੰਤਲਾ ਪਾਈਆਂ ਸੀ ਚਾਂਦੀ ਦੀਆਂ। ਹਾਂਜੀ, ਤੇ ਲੀੜਾ ਕੱਪੜਾ।
ਉਦੋਂ ਪਰਿਵਾਰ ਠੀਕ ਰਹਿੰਦਾ ਸੀ?
ਇਹ ਹਾਂਜੀ ਠੀਕ ਹੀ, ਵਧੀਆ ਸੀ। ਚਲੋ ਇਹਦੇ ਨਾਲ ਗੱਲਬਾਤ ਕਰਦੀ ਸੀ, ਇਹਨੂੰ ਆਉਂਦਾ ਸੀ ਫੋਨ ਇਹ ਗੱਲ ਦੀ, ਪਰ ਆਪਾਂ ਨਹੀਂ ਕਦੀ ਕੀਤੀ ਸੀ। ਮੰਮੀ ਪਾਪਾ ਨਾਲ ਹੁੰਦੀ ਸੀ, ਇਹਨਾਂ ਨਾਲ ਹੁੰਦੀ ਸੀ, ਆਪਾਂ ਨਹੀਂ ਕਰਦੇ ਹੁੰਦੇ। ਹਾਂਜੀ।
ਹੁਣ ਘਰ ਦੇ ਵਿੱਚ ਟੈਂਟ ਵੀ ਦੇਖਿਆ ਲੱਗਾ ਵਾ, ਹਲਵਾਈ ਵੀ ਲੱਗੇ, ਕੀ ਕੀ ਤਿਆਰੀਆਂ ਪੂਰੀਆਂ ਅਰੇਂਜਮੈਂਟ ਕੀਤਾ ਹੋਇਆ ਸੀ ਤੁਸੀਂ?
ਸਾਰਾ ਹੀ ਕੀਤਾ ਵਾ, ਘਰੇ ਵੀ ਹਲਵਾਈ ਵੀ ਲੱਗੇ ਆ, ਰਾਤ ਦੇ ਵੀ ਲੱਗੇ ਆ, ਸਬਜ਼ੀ ਭਾਜੀ ਵੀ ਕੱਟੀ, ਸਭ ਕੁਝ ਕੀਤਾ ਹੋਇਆ। ਹਾਂਜੀ, 12-2 ਵਜੇ ਤੱਕ ਟੈਂਟ ਲਾਉਂਦੇ ਰਹੇ ਵਿਚਾਰੇ, ਉਹ ਵੀ ਪਹਿਲਾਂ ਆਪਣੇ ਕੰਮ ਤੋਂ ਆਏ, ਫੇਰ ਆਣ ਕੇ ਇੱਥੇ ਕੰਮ ਕਰਨ ਲੱਗੇ। ਹਾਂਜੀ।
ਕੀ ਲੱਗਦਾ ਕਿ ਜਿਹੜੀਆਂ ਇੰਨੀਆਂ ਤਿਆਰੀਆਂ ਕੀਤੀਆਂ ਸਾਰੀਆਂ ਧਰੇ ਧਰਾਈ ਰਹਿ ਗਈਆਂ ਨੇ, ਕਿੰਨੀਆਂ ਖੁਸ਼ੀਆਂ ਹੋਣੀਆਂ ਸੀ ਅੱਜ ਪਰਿਵਾਰ ਦੇ ਵਿੱਚ, ਰਿਸ਼ਤੇਦਾਰ ਦੂਰ ਦਰਾਟੇ ਤੋਂ ਆਏ ਨੇ, ਕਿੰਨਾ ਕਿੰਨਾ ਕੁ ਚਾਅ ਸੀ ਪਰਿਵਾਰ?
ਗੈਸਟ ਤੇ ਆਏ ਹੋਏ ਆ, ਤੁਹਾਡੇ ਸਾਹਮਣੇ ਹੀ ਆ ਕਿੰਨੇ ਗੈਸਟ ਆਏ ਹੋਏ ਆ, ਹੋਰ ਗੈਸਟ ਆ ਰਹੇ ਆ, ਪਰ ਹੁਣ ਫੋਨ ਕਰਕੇ ਉਹਨਾਂ ਨੂੰ ਮਨਾ ਕਰ ਦਿੱਤਾ ਵੀ ਨਹੀਂ ਹੈਗਾ, ਨਹੀਂ ਆਇਓ, ਵੀ ਨਹੀਂ ਕੋਈ ਅਰੇਂਜਮੈਂਟ ਨਹੀਂ ਹੈਗਾ ਵੀ। ਹਾਂਜੀ।
ਤੇ ਜਿਹੜੇ ਥੋੜੇ ਬਹੁਤੇ ਆਏ ਨੇ, ਉਹ ਰਿਸ਼ਤੇਦਾਰ ਪਹਿਲੇ ਆ ਗਏ ਸੀ ਤੁਹਾਡੇ ਕਿ ਜਾਂ ਉਹਨਾਂ ਨੂੰ ਫੋਨ ਕਰਕੇ ਮਨਾ ਕਰਤਾ ਫਿਰ ਉਹ ਸਾਰਿਆਂ ਨੂੰ?
ਨਹੀਂ, ਉਹਨਾਂ ਨੂੰ ਫੋਨ ਕੀਤਾ ਸੀ ਵੀ ਨਾ ਆਇਓ, ਤੇ ਪਰ ਤੁਹਾਨੂੰ ਪਤਾ ਹੀ ਹੈ ਜਦੋਂ ਇਹੋ ਜਿਹਾ ਹਾਦਸਾ ਹੋਇਆ ਹੋਵੇ ਫਿਰ ਰਿਹਾ ਨਹੀਂ ਜਾਂਦਾ ਆਪਣੇ ਰਿਸ਼ਤੇਦਾਰਾਂ ਤੋਂ, ਤੇ ਫਿਰ ਥੋੜ੍ਹੇ ਬਹੁਤੇ ਆਏ ਆ, ਗੈਸਟ ਆਏ ਹੋਏ ਆ। ਹਾਂਜੀ।
ਹੁਣ ਕੀ ਮੰਗ ਕਰਦੇ ਜੇ? ਥਾਣੇ ਗਏ ਸੀ, ਕੰਪਲੇਂਟ ਦਿੱਤੀ ਤੁਸੀਂ?
ਹਾਂਜੀ, ਥਾਣੇ ਗਏ, ਕੰਪਲੇਂਟ ਹੋਈ ਆ। ਉਹਨਾਂ ਨੇ ਕਿਹਾ ਸੀ ਉਹਨਾਂ ਨੂੰ ਫੋਨ ਕਰਨ ਦੇ ਉਹ, ਪਰ ਕੋਈ ਨਹੀਂ ਪਹੁੰਚੇ, ਕੁੜੀ ਵਾਲਾ ਕੋਈ ਨਹੀਂ ਪਹੁੰਚਿਆ ਉੱਥੇ। ਇਹੀ ਕਹੀ ਜਾਂਦੇ ਆਉਂਦੇ ਆਉਂਦੇ, ਪਰ ਹਾਲੇ ਤੱਕ ਕੋਈ ਨਹੀਂ ਪਹੁੰਚਿਆ। ਇਨਸਾਫ ਚਾਹੀਦਾ ਸਾਨੂੰ, ਜਾਂ ਸਵੇਰੇ ਅਰੇਂਜਮੈਂਟ ਕਰਨ ਕੁੜੀ ਦਾ, ਜਿੱਥੋਂ ਮਰਜ਼ੀ ਕਰਨ, ਸਾਨੂੰ ਕੁੜੀ ਚਾਹੀਦੀ ਸਵੇਰੇ, ਜਿੱਥੋਂ ਮਰਜ਼ੀ ਕਰਨ, ਨਹੀਂ ਤੇ ਸਾਡਾ ਖਰਚਾ ਕਰਨ। ਸਾਡਾ 6-7 ਲੱਖ ਦਾ ਖਰਚਾ ਹੋਇਆ, ਸਾਡਾ ਖਰਚਾ ਭਰ ਦੇਣ।
ਜੇ ਗੱਲ ਕਰਾਂ, ਗੱਲ ਇਹ ਵੀ ਸਾਹਮਣੇ ਆ ਰਹੀ ਕਿ ਲੜਕੀ ਦਾ ਪਹਿਲੇ ਵੀ ਕੋਈ ਮੈਰਿਜ ਹੋਈ ਸੀ।
ਹਾਂਜੀ, ਉਹਨਾਂ ਦੀ ਪਹਿਲਾਂ ਵੀ ਮੈਰਿਜ ਹੋਈ ਸੀ। ਇਹ ਵੀ ਇਹਨਾਂ ਨੇ ਸਾਨੂੰ ਝੂਠ ਬੋਲਿਆ ਵੀ ਮੈਰਿਜ ਨਹੀਂ ਹੋਈ, ਉਹ ਕੁਆਰੀ ਆ, ਤੇ ਪਰ ਹੁਣ ਸਾਨੂੰ ਬਟ ਪਤਾ ਲੱਗਾ ਵੀ ਉਹ ਵਿਆਹੀ ਹੋਈ ਆ। ਹਾਂਜੀ।
ਤੇ ਵਿਚੋਲੇ ਦਾ ਕਿੰਨਾ ਕੁ ਰੋਲ ਹੈਗਾ? ਕਿਉਂਕਿ ਵਿਚੋਲਗਿਰੀ ਸਭ ਤੋਂ ਉਹਨਾਂ ਨੂੰ ਪਤਾ ਹੁੰਦਾ ਵੀ ਲੜਕੀ ਦਾ ਸੁਭਾਅ ਕਿਦਾਂ ਦਾ।
ਸਾਰਾ ਉਹਨਾਂ ਨੂੰ ਪਤਾ ਸੀ ਨਾ ਵਿਚੋਲਿਆਂ ਨੂੰ, ਜੇ ਪਤਾ ਸੀ ਵਿਚੋਲੇ ਸਾਨੂੰ ਪਹਿਲਾਂ ਹੀ ਦੱਸ ਦਿੰਦੇ ਵੀ ਉਹਨਾਂ ਦੀ ਮੈਰਿਜ ਹੋਈ ਹੋਈ ਆ, ਤੇ ਆਪਾਂ ਪਹਿਲਾਂ ਹੀ ਵੇਖ ਲੈਂਦੇ। ਆਪਾਂ ਨੂੰ ਪਹਿਲਾਂ ਨਹੀਂ, ਫਸਟ ਟਾਈਮ ਨਹੀਂ ਦੱਸਿਆ, ਜਦੋਂ ਠਾਕਾ ਲੱਗਣ ਲੱਗਾ ਸੀ ਉਦੋਂ ਇਹਨਾਂ ਨੇ ਨਹੀਂ ਦੱਸਿਆ ਵੀ ਉਹਦੀ ਮੈਰਿਜ ਹੋਈ ਹੋਈ ਆ। ਇਹ ਬਾਅਦ 'ਚੋਂ ਪਤਾ ਲੱਗਾ ਸਾਨੂੰ ਵੀ ਮੈਰਿਜ ਹੋਈ ਆ ਉਹਦੀ। ਹਾਂਜੀ।
ਇਸ ਸੰਬੰਧੀ ਤੁਸੀਂ ਗੱਲਬਾਤ ਕੀਤੀ ਫਿਰ ਪਰਿਵਾਰ ਨਾਲ ਕਿ ਤੁਸੀਂ ਸਾਡੇ ਨਾਲ ਧੋਖਾ ਕੀਤਾ ਵਾ, 420 ਕੀਤੀ ਹੈ?
ਨਹੀਂ, ਉਹਨਾਂ ਨਾਲ ਕੋਈ ਫੋਨ ਨਹੀਂ ਆਇਆ, ਉਹ ਫੋਨ ਹੀ ਨਹੀਂ ਚੁੱਕਦੇ ਪਏ, ਸਵਿਚ ਆਫ ਹੋਏ ਆਉਣ ਡਿਆ ਉਹਨਾਂ ਦਾ। ਦਿਹਾਰ ਵੀ ਲੈ ਕੇ ਗਏ ਆਪਾਂ, ਦਿਹਾਰ 'ਤੇ ਵੀ ਲੀੜਾ ਕੱਪੜਾ ਖੜਿਆ ਵਾ, 6-7 ਹਜ਼ਾਰ ਦਾ ਲੀੜਾ ਕੱਪੜਾ ਮੈਂ ਬਣਾ ਕੇ ਖੜਿਆ ਦਿਹਾਰ 'ਤੇ, ਮੈਂ ਆਪਣੇ ਹੱਥੀਂ ਬਣਾ ਕੇ ਖੜਿਆ ਵਾ। ਹਾਂਜੀ, ਮੈਂ ਆਪਣੇ ਹੱਥੀਂ ਦਿਹਾਰ 'ਤੇ ਖੜਿਆ ਲੀੜਾ ਕੱਪੜਾ ਬਣਾ ਕੇ, 5000 ਦਾ ਉਹ ਬਣਿਆ ਮੇਰਾ ਲੀੜਾ ਲੱਤਾ, ਉਹ ਮੈਂ ਖੜਿਆ ਵਾ। ਹਾਂਜੀ, ਦੋ ਵਾਰੀ ਦਿਹਾਰ ਲੈ ਕੇ ਗਏ ਆਪਾਂ, ਦੋਵੇਂ ਵਾਰੀ ਸਭ ਕੁਛ ਲੈ ਕੇ ਗਏ ਆ। ਹਾਂ।
ਕੀ ਲੱਗਦਾ ਕਿ ਜੇ ਅਗਰ ਮਾਂ ਪਿਓ ਨੂੰ ਪਤਾ ਹੋਵੇ ਤੇ ਲੜਕੇ ਵਾਲਿਆਂ ਨਾਲ ਜਾਂ ਗੱਲਬਾਤ ਕਰਨੀ ਚਾਹੀਦੀ ਹੈ ਵੀ ਸਾਡੀ ਲੜਕੀ ਦੇ ਇੱਦਾਂ ਗੱਲਬਾਤ ਆ, ਕਿਉਂਕਿ ਜੇ ਮੌਕੇ ਤੇ ਆ ਕੇ ਮੌਕੇ ਤੇ ਜਵਾਬ ਦੇਣਾ ਕਿੰਨੀ ਕੁ ਨਮੋਸ਼ੀ ਵਾਲੀ ਗੱਲ ਹੈ ਜੀ, ਕਿੰਨੀ ਕੁ ਬੇਇੱਜ਼ਤੀ ਹੋਈ ਹੈ ਜੀ?
ਹਾਂਜੀ, ਬਹੁਤ ਆ, ਤੇ ਪੈਰਾਂ ਥੱਲੇ ਜ਼ਮੀਨ ਨਿਕਲੀ ਹੋਈ ਸਵੇਰ ਦਾ ਸੁਣ ਕੇ ਵੀ ਇਹ ਵੀ ਹਾਦਸਾ ਹੋਏਗਾ ਸਾਡੇ ਨਾਲ। ਜੇ ਤੁਹਾਨੂੰ ਬਟ ਪਤਾ ਵਾ ਵੀ ਸਾਡੀ ਬੇਟੀ ਇਹੋ ਜਿਹੀ ਹੈਗੀ ਆ, ਹਨਾ, ਵੀ ਪਹਿਲਾਂ ਹੀ ਸਾਨੂੰ ਦੱਸ ਦਿਓ ਵੀ ਨਹੀਂ, ਉਹਨੇ ਨਹੀਂ ਮੈਰਿਜ ਕਰਾਉਣੀ ਤੁਹਾਡੇ ਬੱਚੇ ਨਾਲ, ਤੇ ਸਾਈਂ ਪਹਿਲਾਂ ਹੀ ਪਿਛਾਂਹ ਹਟ ਜਾਈਏ, ਜਵਾਬ ਦੇ ਦਿਓ। ਪੈਰ ਤੇ ਜਵਾਬ ਦਿੱਤਾ, ਇਹਦਾ ਇਨਸਾਫ ਚਾਹੀਦਾ ਸਾਨੂੰ। ਜਿਹੜਾ ਅੱਜ ਸਾਡੇ ਘਰੇ ਸਭ ਕੁਛ ਹੋਇਆ, ਸਭ ਕੁਛ ਨੇ ਸਾਡੀ ਖਰਾਬ ਹੋਣ ਡਿਆ ਸਭ ਕੁਛ।
ਇਹ ਭਾਜੀ ਇਹ ਲਾਰੇ ਲਾਈ ਗਏ ਨੇ, ਆਹ ਮਹੀਨੇ 'ਚ ਵਿਆਹ ਕਰਾਂਗੇ, ਇਹ ਮਹੀਨੇ 'ਚ ਵਿਆਹ ਕਰਾਂਗੇ, ਇਹ ਮਹੀਨੇ 'ਚ ਕਰਾਂ। ਇਹਨਾਂ ਨੇ ਲਾਰੇ ਸਾਨੂੰ ਰੱਖੇ ਆ,
ਮਤਲਬ ਪਹਿਲੇ ਲਾਰੇ ਲਾਉਂਦੇ ਰਹੇ ਵੀ ਇਹਨਾਂ ਪਰਿਵਾਰ ਨੂੰ ਪਤਾ ਸੀ।
ਲਾਰੇ ਲਾਉ ਜੋ ਮੰਗੀ ਲਾ। ਅਸੀਂ ਸੁਖਮਨੀ ਸਾਹਿਬ ਕਰਾਇਆ ਹਾੜ ਜੇਠ 'ਚ, ਉਦੋਂ ਸਾਡੀ ਪੱਕੀ ਤਿਆਰੀ ਸੀ ਵੀ ਅਸੀਂ ਵਿਆਹ ਕਰ ਦੇਣਾ ਵਾ। ਇਹਨਾਂ ਨੇ ਆਖਿਆ ਨਹੀਂ, ਅਜੇ ਗਰਮੀ ਬਹੁਤ ਜ਼ਿਆਦੀ ਆ, 2 ਮਹੀਨੇ ਖਲੋ। ਅਸੀਂ 2 ਮਹੀਨੇ ਖਲੋਤੇ ਆ। ਫਿਰ ਇਹਨਾਂ ਨੇ ਆਖਿਆ ਅੱਸੂ ਦਾ ਕਰਾਂ, ਅੱਸੂ ਵੀ ਨਾ ਖਲੋਗੇ। ਫਿਰ ਇਹਨਾਂ ਨੇ ਆਖਿਆ ਕੱਤੇ ਆ ਗਿਆ, ਕੱਤੇ ਗਾੜੀ। ਇਹਨਾਂ ਆਖਿਆ ਮੱਘਰ, ਮੱਘਰ। ਮੇਰੇ ਭਰਾ ਨੇ ਆਖਿਆ ਮੈਂ ਮੇਲਾ ਲਾਉਣਾ ਰਾਮ ਤੀਰਥ ਤੇ ਮਹੀਨਾ ਕੁ ਖਲੋ ਜਾ। ਫਿਰ ਚੱਲ ਜਨਵਰੀ ਦਾ, ਜਨਵਰੀ ਦਾ ਕੀਤਾ, ਫਿਰ ਫਰਵਰੀ ਦਾ, ਫਰਵਰੀ, ਹੁਣ ਮਾਰਚ ਜਾਨੂੰ। ਹੁਣ ਪੈਰ ਤੇ ਇਹਨਾਂ ਨੂੰ ਜਵਾਬ ਦੇਣਾ ਇਹਨੇ, ਕੁੱਤੇ ਦੀ ਮਾਰ ਦੇ।
ਹੈਂ, ਇਹ ਮੈਨੂੰ ਆ ਗਈ ਤੇ ਮੈਨੂੰ ਇਹ ਠੋਕ ਦੇਣਾ ਇੱਥੇ, ਆਵੇ ਸਹੀ ਮੇਰੇ ਸਾਹਮਣੇ।
ਜਦੋਂ ਰਿਸ਼ਤਾ ਕਰੀਦਾ ਲੜਕੇ ਲੜਕੀ ਦਾ, ਕਿੰਨਾ ਕੁ ਚਾਅ ਹੁੰਦਾ ਸੀ?
ਮੈਂ ਇੰਨਾ ਚਾਅ ਕਿਤੇ ਚਾਵਾਂ ਦੇ ਨਾਲ ਵੇਖ 2 ਮਹੀਨੇ ਮਿਹਨਤੀਆਂ ਲਾਈਆਂ, ਕਿਤੇ ਨੌਵਾਂ ਮੇਰੀਆਂ ਨਵਾਂ ਸੋਨੇ ਸੂਟ ਬਣਾਏ, ਕਿਤੇ ਭਰਜਾਈ ਨੇ 4-5 ਸੂਟ ਬਣਾਏ। ਸਾਡੀ ਅੱਜ ਆਹ ਬੇਇੱਜ਼ਤੀ ਹੋ ਗਈ ਆ। ਫਿੜੇ ਮੂੰਹ ਇਹੋ ਜਿਹੇ ਸੱਜਣਾ ਦਾ, ਇਹੋ ਜਿਹੇ ਸੱਜਣ ਨੂੰ ਤਾਂ ਗੋਲੀ ਮਾਰ ਦਿਓ ਮੇਰੇ ਸਾਹਮਣੇ।
ਉਹ ਧੋਖਾ ਵਿਚੋਲਿਆਂ ਨੇ ਵੀ ਕੀਤਾ ਵਾ, ਵਿਚੋਲੇ ਨੇ ਸੱਚ ਦੱਸਿਆ, ਵਿਚੋਲਿਆਂ ਨੇ ਵੀ ਧੋਖੇ ਨਾਲ ਕੀਤਾ, ਵਿਚੋਲਿਆਂ ਨੇ ਸੱਚ ਨਹੀਂ ਦੱਸਿਆ ਸਾਨੂੰ, ਕਿੰਨਾ ਸਾਨੂੰ ਝੂਠ ਬੋਲਿਆ।
ਧੋਖਿਆਂ ਨੇ ਵੀ ਕੀਤਾ, ਵਿਚੋਲਾ ਧੋਖਿਆਂ ਨੇ ਵੀ ਕੀਤਾ, ਭਾਵੇਂ ਇੱਧਰਲਿਆਂ ਨੇ ਕੀਤਾ ਭਾਵੇਂ ਉੱਧਰਲਿਆਂ ਨੇ ਕੀਤਾ। ਹੈਂ, ਮੈਨੂੰ ਤਾਂ ਅੱਜ ਪਤਾ ਲੱਗਾ ਵੀ ਛੱਡਣ ਅੱਗੇ ਵਿਆਹੀ ਸੀ। ਜੇ ਮੈਨੂੰ ਪਤਾ ਹੁੰਦਾ ਮੈਂ ਭਰਾ ਆਪਣੇ ਨੂੰ ਆਖਣਾ ਮੈਂ ਇਹ ਸਾਕ ਨਹੀਂ ਹੋਣ ਦੇਣਾ ਵੀ ਸਿੰਧੂ ਤੈਨੂੰ ਅੱਗੇ ਵੀ ਵਕਤ ਲੱਗੇ ਆ, ਇਹ ਨਾ ਕਰ। ਅੱਜ ਐਡਾ ਮਨ ਦੁਖੀ ਮੇਰਾ ਹੋ ਗਿਆ, ਕੋਈ ਹਿਸਾਬ ਨਹੀਂ ਕਿਤੇ।
ਜੇ ਅੱਜ ਸ਼ਗਨ ਲੈ
ਮੈਂ ਨਹੀਂ ਤੇਰੇ ਸਾਹਮਣੇ ਕੋਈ ਖਾ ਕੇ ਮਰ ਜਾ। ਹੈਂ, ਐਡੇ ਜ਼ਿੰਦਗੀ ਸਾਡੀ ਖਰਾਬ ਰੱਬ ਦੇ ਵੀ ਹੋ ਗਈ ਆ।
ਬਿਲਕੁਲ ਜੀ, ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਪਰਿਵਾਰ ਦੇ ਵਿੱਚ ਗੁੱਸਾ ਵੀ ਦੇਖਣ ਨੂੰ ਮਿਲ ਰਿਹਾ, ਕਿਉਂਕਿ ਬਹੁਤ ਹੀ ਵੱਡਾ ਧੋਖਾ ਕੀਤਾ ਲੜਕੀ ਦੇ ਪਰਿਵਾਰ ਵੱਲੋਂ, ਕਿਉਂਕਿ ਮੌਕੇ ਤੇ ਹੀ ਜਵਾਬ ਦਿੱਤਾ ਗਿਆ ਵਾ ਲੜਕੀਆਂ ਵੱਲੋਂ, ਪਰਿਵਾਰ ਵੱਲੋਂ ਕਿ ਲੜਕੀ ਜਿਹੜੀ ਹੈ ਮੌਕੇ ਤੋਂ ਭੱਜ ਚੁੱਕੀ ਹੈ। ਕੀ ਨਾਮ ਭੈਣ ਜੀ ਤੁਹਾਡਾ, ਕੀ ਕਹਿਣਾ ਚਾਹੋਗੇ?
ਮੇਰਾ ਨਾਂ ਭਾਜੀ ਪਰਮਜੀਤ ਆ, ਪਰਮਜੀਤ ਆ ਭਾਜੀ ਮੇਰਾ ਨਾਂ। ਅੱਜ 5 ਦਿਨ ਹੋ ਗਿਆ ਲੇਡੀ ਪ੍ਰੋਗਰਾਮ ਹੋਣ ਡਿਆ ਸੀ, ਗਿੱਧਾ ਨੱਚਣ ਟੱਪਣ ਡਏ ਹਾਂ, ਕੋਈ ਇਹੋ ਜਿਹੀ ਗੱਲ ਹੀ ਨਹੀਂ ਸੀ ਹੈਗੀ ਅਤੇ ਬਹੁਤ ਖੁਸ਼ੀ ਵਾਲੀ ਗੱਲ ਸੀ। ਅਤੇ ਜਿਹੜਾ ਭਾਜੀ ਮੈਨੂੰ ਸ਼ੂਗਰ ਸੀ, ਸ਼ੂਗਰ ਦਾ ਮੈਂ ਕੋਈ ਪਰਵਾਹ ਨਹੀਂ ਕੀਤੀ। 4-5 ਦਿਨ ਹੋ ਗਏ ਆ ਅਤੇ ਰਾਤ 12-12 ਵਜੇ ਤੱਕ ਨੱਚਦੇ ਟੱਪਦੇ ਰਹੇ ਆ, ਪੂਰਾ ਚਾਅ ਸੀਗਾ।
ਮਤਲਬ ਚਾਅ ਪੂਰਾ ਸੀ ਵਿਆਹ ਦਾ।
ਅਤੇ ਮੈਂ ਆਪਣੇ ਪੋਤੇ ਪੋਤਰੀਆਂ ਨੂੰ ਲੈ ਆਉਣਾ ਨਾਲ ਅਤੇ ਨੂੰਹ ਨੇ ਮਗਰੋਂ ਆਉਣਾ। ਅਤੇ ਜਦੋਂ ਹੁਣ ਭਾਜੀ ਸਵੇਰੇ ਉੱਠੇ ਆ, ਉੱਠ ਕੇ ਮੈਂ ਠੀਕ ਨਹੀਂ ਹਾਂ ਅਤੇ ਮੈਂ ਲੰਮੇ ਪੈ ਗਈ। ਲੰਮੇ ਪੈ ਕੇ ਅਤੇ ਫਿਰ ਮੈਂ ਉੱਠ ਕੇ ਬਾਹਰ ਆਈ ਹਾਂ। ਬਾਹਰ ਆਈ ਹਾਂ ਅਤੇ ਇੱਥੇ ਸਾਰੇ ਇਕੱਠੇ ਹੋਏ ਆ ਅਤੇ ਮੈਂ ਕਿਹਾ ਕੀ ਗੱਲ ਹੋਈ ਆ? ਅਤੇ ਅਸੀਂ ਆਹ ਗੱਲ ਹੋਈ ਆ ਵੀ ਹੈਪੀ ਦੀ ਘਰ ਦੀ ਭੱਜ ਗਈ ਆ। ਅਤੇ ਸੁਣ ਕੇ ਭਾਜੀ ਇੰਨਾ ਦੁੱਖ ਲੱਗਾ ਵੀ ਕੀ ਕਹਿਣ ਦੀ ਗੱਲ ਆ ਵੀ ਇਹ ਕੀ ਬਣਿਆ ਵਾ। ਸਾਡੇ ਘਰ ਵੇਖੋ ਰਿਸ਼ਤੇਦਾਰ ਆਏ ਆ, ਕਿੰਨਾ ਭੈਣ ਭਰਾ ਆਏ ਆ, ਚਾਚੀਆਂ ਤਾਈਆਂ ਮਾਮੀਆਂ ਮਾਸੀਆਂ ਸਭ ਇਕੱਠੀਆਂ ਹੋਈਆਂ ਵਾ। ਅਤੇ ਵੇਖ ਕੇ ਇੱਕ ਜਾਂ ਖੁਸ਼ੀਆਂ 'ਚ ਭੰਗੜੇ ਪਾਉਣੇ ਸੀ, ਜਾਂ ਕਈ ਕੁਛ ਕਰਨਾ ਸੀ, ਕਿਤੇ ਜਿਹੜਾ ਹੁਣ ਦੁੱਖ ਦੀ ਘੜੀ ਦੇ ਵਿੱਚ ਬੈਠੇ ਆ। ਇੰਨਾ ਚਾਅ ਸੀ ਕਿ ਜਿਹੜਾ ਕੀ ਕਹਿਣ ਦੀ ਗੱਲ। ਹਾਂ, ਅਤੇ ਤਿਆਰੀਆਂ, ਟੈਂਟ ਲੱਗੇ ਆ, ਵਰੀਆਂ ਬਣਾਈਆਂ ਵਾ, ਗਹਿਣਾ ਗੱਟਾ ਬਣਾਇਆ ਵਾ, ਹੋਰ ਜਿਹੜਾ ਕੋਈ ਲੈਣ ਦੇਣ ਜਿਹੜਾ ਹੁੰਦਾ ਵਾ, ਸਬਜ਼ੀਆਂ ਭਾਜੀਆਂ ਹਲਵਾਈ ਲੱਗੇ ਆ, ਸਾਰਾ ਕੁਛ ਪੂਰੀਆਂ ਤਿਆਰੀਆਂ ਵਾ।
ਕੀ ਕੀ ਤਿਆਰੀਆਂ ਕੀਤੀਆਂ ਗਈਆਂ? ਟੈਂਟ ਵੀ ਲੱਗੇ ਬਾਹਰੋਂ।
ਬਾਕੀ ਇਹੋ ਹੀ ਆ ਕਿ ਇੱਕ ਘੋੜੀ ਜਿਹੜੀ ਸੀ, ਘੋੜੀ ਤਾਂ ਸਵੇਰੇ ਚੜ੍ਹਨੀ ਸੀਗੀ, ਇੱਕ ਘੋੜੀ ਕਰਨ ਵਾਲੀ ਉਹ ਆਉਣ ਵਾਲੀ ਰਹਿ ਗਈ ਸੀਗੀ।
ਕੀ ਲੱਗਦਾ ਕਿ ਚਾਅ ਸਾਰੇ ਅਧੂਰੇ ਰਹਿ ਗਏ ਨੇ?
ਮੇਰਾ ਬੇਟਾ ਵਾ, ਉਹ ਬੇਟਾ ਵਾ, ਦਿਓਰ ਦਾ ਵੀ ਕਾਕਾ ਵਾ।
ਅੱਛਾ,
ਅਤੇ ਬਸ ਇਹ ਆ ਕਿ ਆਹ ਜਿਹੜੇ ਦੁੱਖ ਦੀ ਘੜੀ ਆਈ ਆ ਨਾ ਭਾਜੀ, ਇਹ ਵੇਖ ਝੱਲੀ ਨਹੀਂ ਗਈ, ਬਹੁਤ ਜ਼ਿਆਦਾ ਆ ਮੁਸ਼ਕਲ ਹੋਈ ਆ।
ਕਿੰਨੀ ਕੁ ਕਾਰਵਾਈ ਸਖਤ ਹੋਣੀ ਚਾਹੀਦੀ ਪਰਿਵਾਰ ਤੇ?
ਇਹ ਬਹੁਤ ਵਾ, ਇਹ ਅਗਾਂਹ ਤੋਂ ਜਿਹੜਾ ਵੀ ਮਤਲਬ ਇਹੋ ਜਿਹਾ ਕੋਈ ਹਾਦਸਾ ਨਾ ਕਿਸੇ ਨਾਲ ਹੋਵੇ, ਜਿਹੋ ਜਿਹਾ ਸਾਡੇ ਨਾਲ ਹੋ ਗਿਆ ਨਾ, ਇਹ ਕਿਸੇ ਦੇ ਨਾਲ ਨਾ ਹੋਵੇ। ਅਤੇ ਜਿਹੜਾ ਇਹ ਆ ਨਾ, ਇਹ ਗਰੀਬ ਆ ਸਾਡਾ ਦਿਓਰ ਵਿਚਾਰਾ, ਸਾਈਕਲ ਦੇ ਉੱਤੇ ਜਾਂਦਾ ਵਾ ਅਤੇ ਚਲੋ ਤੁਹਾਨੂੰ ਪਤਾ ਹੀ ਰੋਟੀ ਪਾਣੀ ਤੇ ਚਲੋ ਮਾੜਾ ਚੰਗਾ ਕਰਨਾ ਹੀ ਪੈਣਾ ਵਾ। ਅਤੇ ਇਹ ਆ ਕਿ ਜਿਹੜਾ ਖਰਚਾ ਲੱਗਾ ਵਾ ਨਾ ਭਾਜੀ, ਅਤੇ ਇਹ ਖਰਚਾ ਉਹਦਾ ਮੁੜਨਾ ਚਾਹੀਦਾ, ਅਤੇ ਪਰ ਉਹਨਾਂ ਨੂੰ ਪਰਿਵਾਰ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਕਿੰਨਾ ਕੁ ਜਿਹੜੀਆਂ ਤਿਆਰੀਆਂ ਕੀਤੀਆਂ ਗਈਆਂ ਸੀ, ਕਿੰਨਾ ਕੁ ਪਰਿਵਾਰ ਤੁਹਾਡਾ ਰਿਸ਼ਤੇਦਾਰ ਅੱਜ ਘਰ ਦੇ ਵਿੱਚ ਸ਼ਾਮਲ ਹੋਇਆ ਸੀ, ਕਿਹੜੇ ਹਲਵਾਈ ਲਾਏ ਸੀ, ਕਿਹੜੇ ਅਧੂਰੇ ਰਹਿ ਗਏ ਚਾਅ, ਕੀ ਕਹਿਣਾ ਚਾਹੋਗੇ?
ਹਾਂ, ਬਹੁਤ ਇਹ ਦੁੱਖ ਦੀ ਘੜੀ ਵੇਖੋ ਝੱਲੀ ਨਹੀਂ ਜਾਣੀ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿ ਤਾ ਕਿ ਇਹ ਜਿਹੜਾ ਇਹ ਨਾ ਇਹ ਜਿਹੜਾ ਹਾਦਸਾ ਜਿਹੜਾ ਨਾ ਗਾਂਹ ਤੋਂ ਕਿਸੇ ਦੇ ਨਾਲ ਹੋਣਾ ਨਹੀਂ ਚਾਹੀਦਾ। ਤੇ ਇਹ ਜਿਹੜਾ ਵਾ ਨਾ ਮਤਲਬ ਚੰਗਾ ਨਹੀਂ ਗਾ ਜੋ ਹੋਇਆ ਵਾ, ਉਹ ਚੰਗਾ ਨਹੀਂ ਹੋਇਆ। ਸਾਰੇ ਹਾਂ ਸਾਰਾ ਕੁਛ ਹੋਇਆ ਵਾ। ਵੇਖੋ ਹੁਣ ਜਿਹੜਾ ਵੀ ਹੁਣ ਜਾਂ ਬੱਚਿਆਂ ਨੇ ਭੰਗੜੇ ਭੁੰਗੜੇ ਪਾਉਣੇ ਸੀ ਤੇ ਜਿਹੜੇ ਹਾਂ ਸ਼ਗਨ, ਹਾਂ, ਤੇ ਜਿਹੜਾ ਹੁਣ ਸਾਰੇ ਵੇਖੋ ਛੁੱਟੀਆਂ ਕੀਤੀਆਂ ਸਾਡੇ ਦਿਓਰਾਂ ਦੇ ਮੁੰਡਿਆਂ ਨੇ, ਜੇਠਾਂ ਦੇ ਮੁੰਡਿਆਂ ਨੇ, ਤੇ ਜਿਹੜਾ ਹੁਣ ਉਦਾਸੀ 'ਚ ਬੈਠੇ ਆ।
ਸ਼ਗਨ ਲੈ ਕੇ ਆਉਣਾ ਸੀ ਲੜਕੇ ਵੱਲੋਂ।
ਹਾਂ।
ਬਿਲਕੁਲ ਜੀ, ਜਦੋਂ ਕਿ ਰਿਸ਼ਤੇਦਾਰ ਦਾ ਵਿਆਹ ਹੋਣਾ ਹੁੰਦਾ ਸੀ ਤੇ ਲੋਕਾਂ ਨੂੰ ਚਾਅ ਚੜ੍ਹ ਜਾਣਾ ਸੀ, ਰਿਸ਼ਤੇਦਾਰਾਂ ਨੂੰ ਚਾਅ ਚੜ੍ਹ ਜਾਣਾ ਸੀ, ਆਂਢ ਗੁਆਂਢ 'ਚ ਬੜਾ ਚਾਅ ਹੁੰਦਾ ਸੀ ਕਿ ਅੱਜ ਲੜਕੇ ਦਾ ਵਿਆਹ ਸੀ, ਸਾਡੇ ਆਂਢ ਗੁਆਂਢ 'ਚ ਰਿਸ਼ਤੇਦਾਰਾਂ ਦਾ ਵਿਆਹ ਵਾ। ਲੇਕਿਨ ਜਦੋਂ ਇਹੋ ਜਿਹੀ ਖਬਰ ਸਾਹਮਣੇ ਆਉਂਦੀ ਹੈ ਤਾਂ ਦੁੱਖਾਂ ਦਾ ਪਹਾੜ ਜਿਹੜਾ ਪਰਿਵਾਰ 'ਤੇ ਟੁੱਟ ਜਾਂਦਾ, ਕਿਉਂਕਿ ਲੱਖਾਂ ਰੁਪਏ ਲਾ ਕੇ ਅੱਜ ਜਿਹੜੀਆਂ ਤਿਆਰੀਆਂ ਕੀਤੀਆਂ ਗਈਆਂ ਸੀ, ਹਲਵਾਈ ਲਗਾਏ ਗਏ, ਸਬਜ਼ੀਆਂ ਕੱਟੀਆਂ ਗਈਆਂ ਸੀ, ਗਹਿਣਾ ਗੱਟਾ ਬਣਾਇਆ ਗਿਆ ਸੀ, ਲੜਕੀ ਦੇ ਜਿੰਨਾ ਵੀ ਗਹਿਣਾ ਗੱਟਾ ਜਾਂ ਸੂਟ ਸੀ ਜਾਂ ਹੋਰ ਦਾਜ ਦੀ ਵਰੀ ਸੀ, ਸਾਰੀ ਤਿਆਰ ਕੀਤੀ ਗਈ ਸੀ। ਲੇਕਿਨ ਜਦੋਂ ਅੱਜ ਸਵੇਰੇ ਉਹਨਾਂ ਨੂੰ ਫੋਨ ਆਉਂਦਾ ਕਿ ਲੜਕੀ ਜਿਹੜੀ ਹੈ ਘਰੋਂ ਭੱਜ ਚੁੱਕੀ ਹੈ, ਉਸ ਤੋਂ ਬਾਅਦ ਪਰਿਵਾਰ 'ਤੇ ਜਿਹੜਾ ਦੁੱਖਾਂ ਦਾ ਪਹਾੜ ਟੁੱਟ ਚੁੱਕਿਆ। ਤਸਵੀਰਾਂ ਵੇਖ ਸਕਦੇ ਕਿ ਅੰਮ੍ਰਿਤਸਰ ਦੀਆਂ, ਲੜਕੇ ਦਾ ਪਿਤਾ ਸਾਡੇ ਨਾਲ ਮੌਜੂਦ ਹੈ। ਕੀ ਕਹਿਣਾ ਚਾਹੋਗੇ? ਕਹਿੰਦੇ ਬੜੇ ਚਾਅ ਹੁੰਦੇ ਸੀ ਪਿਓ ਨੂੰ ਕਿ ਮੇਰੇ ਮੁੰਡੇ ਦਾ ਵਿਆਹ ਸੀ, ਅੱਜ ਕਿਹੜੇ ਹਾਲਾਤਾਂ 'ਚ ਤੁਸੀਂ ਰਹਿ ਗਏ ਜੀ?
ਗਮ 'ਚ ਲੱਤਾਂ 'ਚ ਭਾਜੀ, ਉਹਦਾ ਬਹੁਤ ਗਮ ਲੱਗਾ, ਅਟੈਕ ਵੀ ਹੋਇਆ ਤੁਹਾਨੂੰ। ਕਿੰਨਾ ਖਰਚ ਕੀਤਾ ਤੁਸੀਂ ਵੇਖੋ ਕਿੰਨਾ ਖਰਚ ਕੀਤਾ। 8-9 ਦਿਨ ਹੋ ਗਏ ਆਪਾਂ ਰੋਜ਼ ਭੱਜੇ ਫਿਰਨੇ ਆ, ਕਲੀਆ ਫੇਰ ਜੋ ਕਰ ਘਰ ਦਾ ਖਰਚਾ, ਇੱਕ ਦਿਹਾੜੀਦਾਰ ਹੈਗੇ ਆਪਾਂ। ਵੱਧ ਤੋਂ ਵੱਧ ਸਾਨੂੰ ਇਨਸਾਫ ਦਿੱਤਾ ਜਾਵੇ, ਸਿੱਧੀ ਗੱਲ ਇਹ, ਘੱਟੋ ਘੱਟ 4 ਲੱਖ ਰੁਪਏ ਦਿੱਤਾ ਜਾਵੇ ਸਾਨੂੰ ਬਸ।
ਕਿੰਨੇ ਕੁ ਰਿਸ਼ਤੇਦਾਰ ਤੁਹਾਡੇ ਭੈਣ ਭਰਾ 'ਚ ਘਰ
100-150 ਬੰਦਾ ਇਕੱਠਾ ਹੋਣਾ, ਆਪਾਂ ਫੋਨ ਤੇ ਬੰਦ ਕਰਾਤੇ ਇਹਦੇ। ਹਾਂ, 200-250 ਬੰਦਾ ਇਕੱਠਾ ਹੋਣਾ ਸੀ। ਹਾਂਜੀ,
ਕੀ ਲੱਗਦਾ ਕਿ ਆਹ ਟਾਈਮ ਤੇ ਲੜਕੀ ਨਾਲ ਸ਼ਗਨ ਲੈ ਕੇ ਆਉਣਾ ਸੀ ਤੇ ਅੱਜ ਤੁਸੀਂ
ਇਹ ਗਮ ਬਦਲ ਗਿਆ, ਤੁਸੀਂ ਗਮ ਬਦਲ ਗਿਆ ਸਾਨੂੰ। ਹੁਣ ਤੁਸੀਂ ਦੱਸੋ।
ਹਾਂਜੀ ਭਾਈ,
ਕੱਲ੍ਹ ਨੂੰ ਮੈਂ ਕਿਹਾ ਜੇ ਮੁੰਡਾ ਕੋਈ ਕਰਦਾ ਵਾ, ਇਹਦੇ ਜ਼ਿੰਮੇਵਾਰ ਉਹ ਕੁੜੀ ਵਾਲੇ ਹੋਣਗੇ ਜੀ, ਲੜਕੀ ਪਰਿਵਾਰ ਵਾਲੇ, ਹਾਂਜੀ, ਉਹ ਹੋਣਗੇ ਜੀ। ਹਾਂਜੀ।
ਕਿੰਨਾ ਕੁ ਚਾਅ ਹੋਣਾ ਸੀ ਅਗਰ ਸ਼ਗਨ ਨਾਲ ਲੈ ਕੇ ਆਉਂਦੇ ਲੜਕੀ ਨੂੰ, ਕਿੰਨਾ ਕੁ ਪਿਆਰ ਸੀ?
ਹਾਲ ਕੇ ਮਰ ਬਣਾਉਣੇ, ਡੀਜੇ ਲੱਗਣੇ, ਸਭ ਕੁਝ ਲੱਗਣਾ ਸੀ।
ਸਾਡੇ ਆ ਨਾ ਵੀ 20-25 ਜਿਹੜੇ ਘਰ ਆ, ਅਸੀਂ ਤੇ ਉਡੀਕਦੇ ਰਹਿੰਦੇ ਕੋਈ ਨਾ ਕੋਈ ਸਾਡੇ ਪ੍ਰੋਗਰਾਮ ਆਵੇ। ਸਾਰੇ ਮੁੰਡਿਆਂ ਨੇ ਵੇਖ ਲਓ ਤੁਹਾਡੇ ਸਾਹਮਣੇ ਆਪਣੇ ਕੰਮਾਂ ਤੋਂ ਛੁੱਟੀਆਂ ਕੀਤੀਆਂ ਵੀ ਚਲੋ ਕੋਈ ਨਹੀਂ ਇੰਜੋਇਮੈਂਟ ਕਰਾਂਗੇ। ਤੇ ਸਵੇਰੇ ਜਦੋਂ ਇਹ ਗੱਲ ਪਤਾ ਲੱਗੀ ਸਾਡੇ ਤੇ ਇੱਕ ਹਿਸਾਬ ਨਾਲ ਜ਼ਮੀਨ ਹੀ ਨਿਕਲ ਗਈ ਪੈਰਾਂ ਥੱਲਿਓਂ ਜੀ ਸਾਡੇ। ਹਾਂਜੀ।
ਤੇ ਕੀ ਕੀ ਤਿਆਰੀਆਂ ਕੀਤੀਆਂ ਗਈਆਂ ਸੀ ਸਾਰੀਆਂ?
ਤਿਆਰੀਆਂ ਭਾਜੀ ਜਿੰਨੀਆਂ ਵਿਆਹ ਦੇ ਵਿੱਚ ਹੁੰਦੀਆਂ ਨਾ, ਕੋਈ ਛੱਡੀ ਨਹੀਂ ਜੇ ਤਿਆਰੀ। ਜੋ ਵੇਖ ਲਓ ਤੁਸੀਂ ਉੱਧਰ ਜਾ ਕੇ ਹਲਵਾਈ ਲੱਗੇ, ਸਬਜ਼ੀਆਂ ਕੱਟੀਆਂ, ਜੋ ਸਵੀਟਸ ਦਾ ਸਮਾਨ ਸਾਰਾ ਲੈ ਕੇ ਆਏ। ਉਹ ਦਿਹਾੜੀਦਾਰ ਬੰਦੇ ਨੇ ਵਿਚਾਰੇ, ਪਤਾ ਨਹੀਂ ਕਿੱਦਾਂ ਕਿੱਦਾਂ ਕਰਕੇ ਉਹਨਾਂ ਕੀਤਾ ਹੋਊਗਾ। ਇਹਦਾ ਜਿਹੜਾ ਇਨਸਾਫ ਹੈ ਕੁੜੀ ਵਾਲਿਆਂ ਨੂੰ ਜਿੰਨੀ ਸਖਤ ਤੋਂ ਸਖਤ, ਜਾਣੀ ਕਿ ਜਾਂ ਗਾਂਹ ਕਿਸੇ ਦੇ ਨਾਲ ਨਾ ਹੋਵੇ ਇੱਦਾਂ।
ਕਾਰਵਾਈ ਕੀਤੀ ਜਾਵੇ।
ਸਾਡੇ ਨਾਲ ਤੇ ਜਿਹੜਾ ਹੋਣਾ ਸੀ ਉਹ ਚਲੋ ਹੋ ਗਿਆ।
ਅਕਸਰ ਸੁਣਿਆ ਜਾਂਦਾ ਕਿ ਲੜਕਾ ਜਿਹੜਾ ਬਰਾਤ ਲੈ ਕੇ ਨਹੀਂ ਪਹੁੰਚਿਆ ਜਾਂ ਲੜਕਾ ਭੱਜ ਗਿਆ, ਲੇਕਿਨ ਅੱਜ ਪਹਿਲੀ ਗੱਲ ਸੁਣੀ ਹੈ ਕਿ ਲੜਕੀ ਭੱਜ ਗਈ ਘਰੋਂ।
ਕਿੰਨੀ ਕੀ ਪਰਿਵਾਰ 'ਚ ਵੀ ਬੇਇੱਜ਼ਤੀ, ਉੱਧਰ ਵੀ ਬੇਇੱਜ਼ਤੀ ਹੈ ਤੇ ਇੱਧਰ ਪਰਿਵਾਰ 'ਚ ਵੀ ਬੇਇੱਜ਼ਤੀ ਹੋਈ ਹੈ। ਕਿੰਨਾ ਕੁ ਇਨਸਾਫ ਮੰਗਦੇ?
ਇਨਸਾਫ ਭਾਜੀ ਸਾਨੂੰ ਚਾਹੀਦਾ ਜੀ। ਸਾਡੇ ਨਾਲ ਤੇ ਜਿਹੜੀ ਹੋਣੀ ਹੋ ਗਈ, ਗਾਂਹ ਕਿਸੇ ਨਾਲ ਨਾ ਇਦਾਂ ਹੋਵੇ। ਵੇਖ ਲਓ, ਸਾਰਾ ਪ੍ਰਬੰਧ ਕੀਤਾ ਜੀ ਉਹਨਾਂ ਮਾੜੇ ਤੋਂ ਮਾੜੇ।
ਜਦੋਂ ਠਾਕਾ ਲਾਇਆ ਸੀ ਉਦੋਂ ਕਿਸ ਤਰ੍ਹਾਂ ਦੇ ਮਾਹੌਲ ਚੱਲ ਸੀ ਪਰਿਵਾਰ 'ਚ?
ਪੂਰੀ ਖੁਸ਼ੀ ਵਾਲਾ ਮਾਹੌਲ ਸੀ। 8-9 ਮਹੀਨੇ ਹੋ ਗਏ ਜੀ, ਮੁੰਡਾ ਗੱਲ ਕਰਦਾ ਰਿਹਾ ਉਹਨਾਂ ਨਾਲ। ਹਾਂਜੀ, ਸੋ ਵੀ ਰਾਤ ਦਿਨ ਮਤਲਬ ਜਦੋਂ ਵੀ ਉਹਨਾਂ ਦਾ ਫੋਨ ਆਉਂਦਾ ਸੀ, ਗੱਲ ਕਰਦਾ ਸੀ। ਉਦੋਂ ਉਹਨਾਂ ਨੂੰ ਕੁਝ ਨਹੀਂ ਦੱਸਿਆ ਜੀ। ਹਾਂਜੀ।
ਬਿਲਕੁਲ। ਹਾਂਜੀ ਭਾਈ, ਤੁਹਾਡਾ ਕੀ ਨਾਮ?
ਮੇਰਾ ਨਾਮ ਸੰਦੀਪ ਸਿੰਘ ਜੀ।
ਸੰਦੀਪ ਜੀ, ਕੀ ਕਹਿਣਾ ਚਾਹੋਗੇ? ਤਿਆਰੀਆਂ ਨਹੀਂ ਅਧੂਰੀਆਂ ਰਹਿ ਗਈਆਂ ਨੇ ਪਰਿਵਾਰ ਦੀਆਂ।
ਮੈਂ ਕਿਹਾ ਜੀ, ਜੋ ਇੱਥੇ ਮਾਹੌਲ ਹੋਣਾ ਚਾਹੀਦਾ ਸੀਗਾ ਨਾ, ਉਹ ਮਾਹੌਲ ਇੱਥੇ ਨਹੀਂ ਹੈਗਾ। ਜੋ ਇੱਥੇ ਨੱਚਣਾ ਟੱਪਣਾ ਸੀਗਾ, ਇਹ ਸਮਝੋ ਕਿ ਇੱਕ ਗਮੀ ਦਾ ਮਾਹੌਲ ਹੈਗਾ ਜੀ। ਬਹੁਤ ਹੀ ਧੱਕਾ ਕੀਤਾ ਹੈ। ਰਾਤ ਦੀ ਕੁੜੀ ਫਰਾਰ ਰਹੀ, ਸਵੇਰੇ 5 ਵਜੇ ਫੋਨ ਕਰਕੇ ਦੱਸ ਰਹੇ ਨੇ ਲੜਕੇ ਵਾਲਿਆਂ ਨੂੰ, ਜੇ ਤੁਹਾਡੇ ਕੋਲ ਰਾਤ ਦੇ ਗਏ ਆ, ਤੁਸੀਂ ਰਾਤ ਫੋਨ ਕਰਕੇ ਕਹਿ ਦਿਓ। ਰਾਤ 2 ਵਜੇ ਤੱਕ ਇਹ ਬੰਦੇ ਤਿਆਰੀ ਕਰਦੇ ਰਹੇ। ਬਲਕਿ ਵੱਧ ਤੋਂ ਵੱਧ ਮੈਂ ਤਾਂ ਇੱਕੋ ਜਗ੍ਹਾ ਜੀ ਚਾਹੁੰਦਾ ਕਿ ਜਿੰਨਾ ਕੁ ਇਹਨਾਂ ਦਾ ਖਰਚਾ ਹੋਇਆ, ਉਹ ਇਹਨਾਂ ਨੂੰ ਖਰਚਾ ਦਿੱਤਾ ਜਾਵੇ ਤੇ ਜੋ ਬਣਦੀ ਕਾਰਵਾਈ ਹੈ ਕੁੜੀ ਦੇ ਪਰਿਵਾਰ ਤੇ ਕੀਤੀ ਜਾਵੇ।
ਪਰਿਵਾਰ ਦੇ ਹਾਲਾਤ ਕੀ ਨੇ? ਪਰਿਵਾਰ ਕਿਸ ਤਰ੍ਹਾਂ ਆਪਣੀ ਮਿਹਨਤ ਮਜ਼ਦੂਰੀ ਕਰਦਾ ਹੈ?
ਪਰਿਵਾਰ ਦੇਖੋ ਜੀ, ਇੱਕ ਸਧਾਰਨ ਪਰਿਵਾਰ ਹੈ, ਦਿਹਾੜੀਦਾਰ ਨੇ, ਮੇਲੇ ਲਾਲੇ, ਬਸ ਇਹ ਕੰਮ ਹੈ ਇਹਨਾਂ ਦਾ। ਪਤਾ ਨਹੀਂ ਕਿੰਨਾ ਖਰਚਾ ਕੀਤਾ, ਕਿੱਦਾਂ ਕੀਤਾ ਹੈ, ਚੁੱਕ ਚੁਕਾ ਕੇ ਕੀਤਾ, ਇਹੀ ਜਾਣਦੇ ਨੇ।
ਹੁਣ ਕੀ ਮੰਗ ਕਰਦੇ? ਪੁਲਿਸ ਨੂੰ ਕੰਪਲੇਂਟ ਦਿੱਤੀ ਹੈ?
ਪੁਲਿਸ ਕੰਪਲੇਂਟ ਕੀਤੀ ਹੈ ਜੀ। ਹੁਣ ਦੇਖੋ ਪੁਲਿਸ ਪ੍ਰਸ਼ਾਸਨ ਕੀ ਕਰਦਾ ਹੈ। ਬਾਕੀ ਆਪਾਂ ਤਾਂ ਇਹ ਕਹਿੰਦੇ, ਪੁਲਿਸ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਗਰੀਬ ਪਰਿਵਾਰ ਹੈ, ਇਹਨਾਂ ਨੂੰ ਇਨਸਾਫ ਦਿੱਤਾ ਜਾਵੇ, ਜੋ ਬਣਦੀ ਕਾਰਵਾਈ ਕੀਤੀ ਜਾਵੇ, ਜੋ ਇਹਨਾਂ ਦਾ ਖਰਚਾ ਹੈ ਉਹ ਇਹਨਾਂ ਨੂੰ ਖਰਚਾ ਦਿੱਤਾ ਜਾਵੇ।
ਬਿਲਕੁਲ ਜੀ, ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ, ਪਰਿਵਾਰ ਦੇ ਨਾਲ ਗੱਲਬਾਤ ਵੀ ਕੀਤੀ ਹੈ। ਹੁਣ ਤਸਵੀਰ ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਾਂ। ਇਹ ਦੇਖ ਸਕਦੇ ਕਿ ਜਿਹੜਾ ਟੈਂਟ ਲਗਾ ਕੇ ਪਰਿਵਾਰ ਵੱਲੋਂ ਪੂਰੀ ਜਿਹੜੀ ਵਿਆਹ ਦੀ ਤਿਆਰੀ ਕੀਤੀ ਗਈ ਸੀ। ਅੱਜ ਰਿਸ਼ਤੇਦਾਰ, ਭੈਣ ਭਰਾ, ਸੱਜਣ ਮਿੱਤਰ ਸਾਰੇ ਅੱਜ ਘਰ ਦੇ ਵਿੱਚ ਪਹੁੰਚੇ ਸੀ, ਕਿਉਂਕਿ ਅੱਜ ਲੜਕੀ ਦੇ ਪਰਿਵਾਰ ਵੱਲੋਂ ਅੱਜ ਜਿਹੜਾ ਸ਼ਗਨ ਲੈ ਕੇ ਆਉਣਾ ਸੀ। ਲੇਕਿਨ ਦੇਖ ਸਕਦੇ ਸਾਰੀਆਂ ਤਿਆਰੀਆਂ ਜਿਹੜੀਆਂ ਕੀਤੀਆਂ ਗਈਆਂ ਸੀ, ਹਲਵਾਈ ਲਗਾਏ ਗਏ ਸੀ, ਸਬਜ਼ੀਆਂ ਕੱਟੀਆਂ ਗਈਆਂ ਸੀ, ਸਵੀਟ ਦਾ ਜਿਹੜਾ ਸਮਾਨ ਸੀ ਉਹ ਲੈ ਕੇ ਆਏ ਸੀ, ਗਹਿਣਾ ਗੱਟਾ ਜਿਹੜਾ ਪ੍ਰੋਪਰ ਬਣਾਇਆ ਗਿਆ ਸੀ। ਦੇਖ ਸਕਦੇ ਕਿ ਅੱਜ ਹਾਲਾਤ ਪਰਿਵਾਰ ਦੇ ਕੀ ਨੇ, ਕਿਉਂਕਿ ਲੜਕੀ ਜਿਹੜੀ ਹੈ ਘਰੋਂ ਭੱਜ ਚੁੱਕੀ ਨੇ। ਜਦੋਂ ਪਰਿਵਾਰ ਨੂੰ ਫੋਨ ਆਇਆ ਤੇ ਇਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਦੇਖ ਸਕਦੇ ਕਿ ਇੱਥੇ ਜਿਹੜਾ ਟਾਈਮ ਸੀ ਖੁਸ਼ੀਆਂ ਦਾ ਟਾਈਮ ਹੋਣਾ ਸੀ, ਭੰਗੜੇ ਪੈਣੇ ਸੀ, ਸੱਜਣ ਮਿੱਤਰਾਂ ਨੇ ਆਉਣਾ ਜਾਣਾ ਸੀ, ਲੇਕਿਨ ਜਦੋਂ ਪਰਿਵਾਰ ਨੂੰ ਗੱਲ ਪਤਾ ਲੱਗੀ ਤਾਂ ਅੱਜ ਪਰਿਵਾਰ ਤੇ ਦੁੱਖਾਂ ਦਾ ਪਹਾੜ ਜਿਹੜਾ ਟੁੱਟ ਚੁੱਕਾ। ਇਸ ਸਬੰਧ ਦੇ ਵਿੱਚ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਦਰਖਾਸਤ ਮਿਲੀ ਆ, ਦਰਖਾਸਤ ਤੇ ਜੋ ਵੀ ਪਰਿਵਾਰ ਬਿਆਨ ਲਿਖਾਏਗਾ ਉਸ ਹਿਸਾਬ ਨਾਲ ਜਿਹੜੀ ਕਾਰਵਾਈ ਕੀਤੀ ਜਾਵੇਗੀ। ਹੁਣ ਦੇਖਣਾ ਹੋਵੇਗਾ ਕਿ ਲੜਕੀ ਪਰਿਵਾਰ ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ। ਕੈਮਰਾਮੈਨ ਭਰਤ ਨਾਲ RPD24 Amritsar.
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 News ਤੇ ਕਲਿੱਕ ਕਰੋ ਬੈਲ ਆਈਕਨ ਤੇ।